ਨਿਆਰਾ ਖਾਲਸਾ ਪਰਮਾਤਮਾ ਦੀ ਖੋਜ ਆਪਣੇ ਹਿਰਦੇ ਘਰ ਦੇ ਵਿੱਚ ਹੀ ਕਰਦਾ ਹੈ। ਪਰਮਾਤਮਾ ਸਰਵ ਵਿਆਪਕ, ਅੰਤਹੀਨ ਹੈ। ਘਟ ਘਟ ਬੈਸ ਨਿਰੰਤਰ ਰਹੀਐ, ਚਾਲੈ ਸਤਿਗੁਰ ਭਾਏ। ਸਿੱਧ ਗੋਸ਼ਟ ਵਿੱਚ ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ। ਘਟ ਘਟ ਬੈਸ ਨਿਰੰਤਰ ਰਹੀਐ, ਚਾਲੈ ਸਤਿਗੁਰ ਭਾਏ। ਉਹ ਪਰਮਾਤਮਾ ਹਰ ਹਿਰਦੇ ਘਰ ਵਿੱਚ ਬਿਰਾਜਮਾਨ ਹੈ। ਪੰਚਮ ਪਿਤਾ ਗੁਰ ਹੈ ਦਿਖਾਇਓ ਲੋਇਨਾ, ਈਤੈ ਊਤੈ ਘਟ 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 ਤੂੰ ਹੀ ਤੂੰ ਹੀ ਮੋਹਿਨਾ। ਹਰ ਜਗ੍ਹਾ ਪਰਮਾਤਮਾ ਤੂੰ ਹੀ ਹੈ ਹਰ ਹਿਰਦੇ ਵਿੱਚ। ਨੌਵੇਂ ਪਾਤਸ਼ਾਹ ਦ੍ਰਿੜ ਕਰਾ ਰਹੇ ਹਨ। ਪੋਪ ਮਦ ਜਿਉ ਬਾਸ ਬਸਤੈ ਮੁਕਰ ਮਾਹੇ, ਜੈਸੇ ਛਾਈ ਤੈਸੇ ਹੀ ਹਰ ਬਸੇ ਨਿਰੰਤਰ, ਘਟ ਹੀ ਖੋਜੋ ਭਾਈ। ਕਬੀਰ ਸਾਹਿਬ, ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲ੍ਹੈ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਖਾਲਸਾ ਪ੍ਰਭੂ ਦੀ ਖੋਜ ਬਾਹਰੋਂ ਨਹੀਂ, ਆਪਣੇ ਹਿਰਦੇ ਘਰ ਵਿੱਚੋਂ ਹੀ ਕਰਦਾ ਹੈ। ਇਹੀ ਸਾਡਾ ਨਿਆਰਾ ਰੂਪ ਹੈ।